ਦੇਖੋ ਜੀ, ਸਾਨੂੰ ਚੋਣ ਨਿਸ਼ਾਨ ਸ਼ਟਰ ਮਿਲਿਆ ਔਰ ਨੀਟੂ ਸ਼ਟਰਾਂ ਵਾਲਾ ਕਿ ਜਿਵੇਂ ਕਿ ਸ਼ਟਰ ਲਾਉਂਦਾ ਸੀ, ਆਮ ਬੰਦਾ ਸੀਗਾ। ਤੇ ਅੱਜ ਜਨਤਾ ਨੂੰ ਇੱਕ ਅਪੀਲ ਕਰਦੇ ਹਾਂ ਕਿ ਬੜੀਆਂ ਸਰਕਾਰਾਂ ਦੇਖੀਆਂ, ਬੜੇ ਤੁਸੀਂ ਵਾਅਦੇ ਦੇਖੇ, ਬੜਾ ਤੁਸੀਂ ਹੁੰਦਾ ਕੋਈ ਦੇਖਿਆ। ਇੱਕ ਤੁਹਾਡੇ ਕੋਲ ਇੱਕ ਸਾਲ ਦਾ ਮੌਕਾ ਵਾ। ਅਗਰ ਜੇ ਇਸ ਜਗ੍ਹਾ ਤਾਂ ਹੁਣ ਮੰਨ ਲਓ ਕਿ ਇਹ ਤਰਨਤਾਰਨ ਜ਼ਿਲ੍ਹੇ ਵਿੱਚ ਬੰਦੇ ਨੇ, ਤਰਨਤਾਰਨ ਜ਼ਿਲ੍ਹੇ ਵਾਲਾ ਬੰਦਾ ਜਾਂ ਅੰਮ੍ਰਿਤਸਰ ਕੰਮ ਕਰਦਾ ਹੈ ਜਾਂ ਜਲੰਧਰ ਜਾਂ ਲੁਧਿਆਣਾ, ਇੱਥੇ ਕੋਈ ਡਿਵੈਲਪਮੈਂਟ ਨਹੀਂ, ਕੋਈ ਕੁਛ ਨਹੀਂ ਹੋਇਆ। ਉਲਟਾ ਬਲਕਿ ਲੋਕਾਂ ਦੇ ਨਾਲ ਧੱਕਾ ਹੋ ਰਿਹਾ ਔਰ ਬੜਾ ਬੜਾ ਵੀ ਹੋਰ ਕਈ ਕੰਮ ਹੋ ਰਹੇ ਜਿਹੜੇ ਮੈਂ ਨਹੀਂ ਦੱਸਦਾ, ਖੁੱਲ੍ਹ ਕੇ ਨਹੀਂ ਦੱਸਦਾ। ਪਰ ਮੈਂ ਇੱਕ ਗੱਲ ਅਪੀਲ ਨਾਲ ਕਹਿਣਾ ਚਾਹੁੰਦਾ ਵੀ ਤੁਹਾਡੇ ਕੋਲ ਇੱਕ ਮੌਕਾ ਵਾ, ਜੇ ਤੁਸੀਂ ਮੈਨੂੰ ਜਿਤਾ ਦਿੰਦੇ ਹੋ, ਹੀਰੋ ਮੈਂ ਨਹੀਂ ਬਣੂੰਗਾ, ਹੀਰੋ ਬਣਨਗੇ TarnTarn ਵਾਲੇ। ਉਹ ਗੁਰੂ ਦੀ ਨਗਰੀ ਆ, ਇੱਥੇ ਕੋਈ ਬੰਦਾ ਖਾਲੀ ਨਹੀਂ ਹੁੰਦਾ। ਪਰ ਮੇਰੇ ਕੋਲ ਸਿਰਫ 30,000 ਰੁਪਈਆ ਵਾ, ਮੈਂ 30,000 ਰੁਪਈਆ ਲੈ ਕੇ ਇੱਥੇ ਆਪਣੀ ਕਿਸਮਤ ਦੀ ਅਜ਼ਮਾਈ ਕਰ ਰਿਹਾ ਔਰ ਮੈਂ ਤੁਹਾਡੀ ਸੇਵਾ ਤਨੋਂ ਮਨੋਂ ਧਨੋਂ ਕਰੂੰਗਾ। ਜੇ ਨਾ ਕਰ ਸਕਿਆ ਤੇ ਅਗਲੀ ਵਾਰ ਮੈਂ ਜੁੱਤੀਆਂ ਲਾਹ ਕੇ ਮਾਰਿਓ। ਔਰ ਜੇ ਮੈਂ ਨਹੀਂ ਕਹਿੰਦਾ ਕਿ ਤੁਸੀਂ ਵੋਟ ਕਿਸੇ ਨੂੰ ਨਾ ਪਾਓ, ਹਜੇ ਤੁਸੀਂ ਕਿਸੇ ਨੂੰ ਨਾ ਪਾਓ, ਇੱਕ ਸਾਲ ਤੁਸੀਂ ਮੈਨੂੰ ਦਿਓ। ਉਸ ਤੋਂ ਬਾਅਦ ਤੁਹਾਡਾ ਜਿਹੜਾ ਟਾਰਗੇਟ ਆ ਨਾ, ਸਰਕਾਰਾਂ ਤੁਹਾਡੇ ਘਰ ਆ ਕੇ ਨਾ ਕੰਮ ਕਰਕੇ ਜਾਣਗੀਆਂ, ਤੁਹਾਡੇ ਰੁਕੇ ਹੋਏ ਕੰਮ ਕੋਈ ਨਾ ਕੰਮ ਕਰਕੇ ਜਾਣਗੇ, ਫੇਰ ਮੈਨੂੰ ਗੱਲ ਕਿਉਂ, ਕਿਉਂਕਿ ਸਰਕਾਰਾਂ ਨੂੰ ਇੱਕ ਐਸਾ ਬੰਦਾ ਚਾਹੀਦਾ ਕਿ ਜਿਹਨੂੰ ਤੁਸੀਂ, ਤੁਹਾਡੀ ਵੋਟ ਕੁਝ ਵੀ ਬਦਲਾਵ ਲਿਆ ਸਕਦੀ ਹੈ, ਨਵਾਂ ਬਦਲਾਵ ਲਿਆ ਸਕਦੀ ਹੈ। ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਸੋਚ ਤੇ ਚੱਲੇ ਆ, ਸਿਰਫ ਤੁਸੀਂ ਮੈਨੂੰ ਵੋਟ ਪਾਓ। ਇਸ ਵਾਰੀ ਤੁਸੀਂ ਇੱਕ ਵਾਰੀ ਨੀਟੂ ਸ਼ਟਰਾਂ ਵਾਲੇ ਨੂੰ ਇੱਕ ਸਾਲ ਦੇ ਵਿੱਚ ਮੌਕਾ ਦੇ ਕੇ ਦੇਖੋ। ਔਰ ਨੀਟੂ ਸ਼ਟਰਾਂ ਵਾਲਾ ਅਗਰ ਜੇ ਤੁਹਾਡੇ ਕੰਮ ਤੇ ਖਰਾ ਨਾ ਉਤਰਿਆ ਤੇ ਜੁੱਤੀਆਂ ਲਾਹ ਲਾਹ ਕੇ ਮਾਰਿਓ, ਕਿਸੇ ਨੇ ਨਹੀਂ ਗੱਲ ਕੀ। ਮੈਂ ਸੁੱਚਾ ਤੇ ਸਾਫ਼ ਬੰਦਾ ਵਾਂ, ਮੈਂ ਬਿਲਕੁਲ ਵੈਸ਼ਨੋ ਬੰਦਾ, ਬੀੜ ਸ਼ਰਾਬ ਬੀੜੀ ਸਿਗਰਟ ਕੋਈ ਐ ਨਹੀਂਗਾ। ਆਪਾਂ ਰੱਬ ਨੂੰ ਮੰਨਣ ਵਾਲੇ ਬੰਦੇ ਆ ਔਰ ਪਰਮਾਤਮਾ ਨੂੰ ਮੰਨ ਕੇ ਕਹਿੰਦੇ ਵੀ ਤੁਹਾਡੇ ਨਾਲ ਕੋਈ ਧੱਕਾ ਨਹੀਂ ਹੋਊਗਾ ਜੀ। ਮੈਂ ਗਰੀਬ ਬੰਦਾ ਵਾਂ, ਮੇਰੇ ਤੋਂ ਹੈ ਨਹੀਂ ਸੀਗੇ ਪੈਸੇ, ਬੜੀਆਂ ਉਮੀਦਾਂ ਨਾਲ ਆਏ ਆ ਤੇ ਮੈਨੂੰ ਪਤਾ TarnTarn ਤੋਂ ਮੇਰੀ ਝੋਲੀ ਖਾਲੀ ਨਹੀਂ ਹੋਏਗੀ, ਕਿਉਂਕਿ ਗੁਰੂ ਦੀ ਨਗਰੀ ਦੇ ਵਿੱਚ ਕੋਈ ਬੰਦਾ ਨਹੀਂ ਖਾਲੀ ਹੁੰਦਾ। ਔਰ ਸਾਡੀ ਕੌਮ ਹੈ ਜਿਹੜੀ, ਉਹਦਾ ਨਾਮ ਹੈ ਗੁਰੂ ਕਾ ਬੇਟਾ, ਰੰਗਰੇਟਾ ਬੇਟਾ, ਗੁਰੂ ਕਾ ਬੇਟਾ। ਔਰ ਆਪਾਂ ਇਹਨਾਂ ਸਾਰਿਆਂ ਭਰਾਵਾਂ ਦੇ ਅੱਗੇ ਹੱਥ ਜੋੜ ਕੇ ਸਪੋਰਟ ਕਰਨਾ ਚਾਹੁੰਦੇ ਹਾਂ, ਇੱਕ ਵਾਰ ਸਾਡੀ ਸਪੋਰਟ ਕਰ ਦਿਓ, ਇੱਕ ਵਾਰ ਸਾਨੂੰ ਪਬਲਿਕ ਸਾਨੂੰ ਇੱਕ ਵਾਰੀ ਮੌਕਾ ਦੇਵੇ ਤੇ ਅਸੀਂ ਚੰਗਾ ਕੰਮ ਕਰਕੇ ਦੇਵਾਂ। ਸਾਡੇ ਸਰਦਾਰ ਸੁੱਚਾ ਸਿੰਘ ਜੀ ਬੇਗਮਪੁਰਾ ਸਾਂਝਾ ਫਰੰਟ, ਸਾਡੀ ਭੈਣ, ਸਾਡੇ ਭਰਾ ਜੀ ਆਏ ਆ, ਸਾਡੇ ਭਾਈ ਸਾਹਿਬ ਭਾਜੀ ਆਏ ਸਾਡਾ ਸਪੋਰਟ ਕਰਨ ਵਾਸਤੇ। ਸਾਡੇ 8-10 ਬੰਦੇ ਇੱਥੇ ਇਲਾਕੇ 'ਚ ਘੁੰਮਣਗੇ ਜੀ। ਸਰਕਾਰ ਹੀ ਵਿਕਾਉਂਦੀ ਹੈ ਨਸ਼ਾ। ਜੇ ਸਰਕਾਰ ਚਾਹਵੇ ਤਾਂ ਇੱਕ ਚੱਪਲ ਨਹੀਂ ਹੋ ਸਕਦੀ ਚੋਰੀ। ਦੇਖੋ, ਜੇ ਸਾਨੂੰ, ਆਪਾਂ ਐਸਸੀ ਸਮਾਜ ਤੋਂ ਹੈਗੇ ਆ, ਸਾਨੂੰ ਸਾਡੀ ਫੀਸ ਘੱਟ ਲੱਗਦੀ ਹੈ ਤੇ ਸਾਰੇ ਐਸਸੀ ਸਮਾਜ ਭਾਈਚਾਰੇ ਨੂੰ ਉਹਨਾਂ ਦਾ ਕੋਟਾ ਮਿਲਣਾ ਚਾਹੀਦਾ। ਸਰਕਾਰ ਉਹਨਾਂ ਦਾ ਕੋਟਾ ਵੀ ਖਾ ਲੈਂਦੀ। ਦੋ ਕਣਕਾਂ ਮਿਲਦੀਆਂ, ਇੱਕ ਕੱਚੀ ਕਣਕ, ਇੱਕ ਪੱਕੀ ਕਣਕ। ਸਰਕਾਰ ਸਾਡੀ ਕਣਕ ਵੀ ਖਾ ਗਈ, ਸਰਕਾਰ ਸਾਡੇ ਹੱਕ ਖਾ ਰਹੀ ਹੈ। ਔਰ ਜੇ ਤੁਸੀਂ ਦੇਖੋ ਉੱਤੋਂ ਸੈਂਟਰ ਤੋਂ, ਦਿੱਲੀ ਤੋਂ ਕਾਫੀ ਕੁਛ ਆ ਰਿਹਾ ਸਾਡੇ ਵਾਸਤੇ, ਪਰ ਸਾਡੇ ਤੱਕ ਪਹੁੰਚਦੇ ਪਹੁੰਚਦੇ ਰਸਤੇ ਤੱਕ ਹੀ ਖਤਮ ਹੋ ਜਾਂਦਾ ਵਾ। ਔਰ ਮੈਂ ਜੇ ਐਮਐਲਏ ਬਣ ਗਿਆ, ਜਾਓ, ਮੈਂ ਤੁਹਾਨੂੰ ਵਾਅਦਾ ਕਰਦਾ, ਮਾਤਾ ਚਿੰਤਪੁਰਨੀ ਦੀ ਕਸਮ ਖਾ ਕੇ ਨਾ ਕਿ ਤੁਹਾਡੇ ਹੱਕ ਤੁਹਾਨੂੰ ਨਾ ਦਵਾਏ, ਆ ਜ਼ਿੰਦਗੀ ਤੁਹਾਨੂੰ ਕਦੀ ਮੂੰਹ ਨਹੀਂ ਦਿਖਾਊਂਗਾ। ਉਹ ਗੁਰੂ ਦੀ ਨਗਰੀ ਆ, ਤੁਸੀਂ ਇੱਕ ਵਾਰੀ ਮੇਰੀ ਝੋਲੀ ਵੋਟਾਂ ਪਾ ਦਿਓ, ਇੱਕ ਸਾਲ ਵਿੱਚ ਬਦਲਾਵ ਦੇਖਿਓ ਤੁਸੀਂ।